ਇੱਕ ਵਾਰੀ ਮੇਰੇ ਨਾਲ ਹੋਈ ਸੀ ਐਂ, ਜ਼ਿੰਮੇਵਾਰੀ ਵੀ ਨਹੀਂ ਲੈਣੀ ਚਾਹੀਦੀ ਕਿਸੇ ਦੀ। ਲੋੜ ਤੋਂ ਵੱਡੀ ਜ਼ਿੰਮੇਵਾਰੀ ਵੀ ਮਰਵਾ ਦਿੰਦੀ ਬੰਦੇ ਨੂੰ। ਮੈਂ ਕੁਛ ਖਾਵਾਂ ਨਾ ਪੀਵਾਂ ਨਾ, ਨਾ ਡੋਡੇ ਧੱਪਾ ਕੱਖ ਨਹੀਂ ਖਾਂਦਾ ਸੀ ਮੈਂ। ਤੇ ਅਸੀਂ ਗੁਹਾਟੀਓਂ ਆਈ ਜਾਈਏ ਤੇ ਗਜਰੌਲਾ ਪੈਂਦਾ ਯੂਪੀ 'ਚ, ਗੜ੍ਹ ਗਜਰੌਲਾ ਵੱਜਦਾ। ਅਸੀਂ ਉੱਥੇ ਆ ਗਏ। ਤੇ ਜਿਹੜਾ ਦਵਿੰਦਰ ਮੁੰਡਾ ਨਹੀਂ ਫੋਨ ਲਾਉਂਦਾ ਹੁੰਦਾ ਸੀ, ਦਵਿੰਦਰ ਦਾ ਡੈਡੀ ਮਾਲ ਖਾਂਦਾ ਸੀ ਆ ਮੱਲਿਆਣੇ ਵਾਲਾ। ਤੇ ਇੱਕ ਮੇਰੇ ਤਾਏ ਦਾ ਮੁੰਡਾ ਹੁੰਦਾ ਸੀ ਰਾਮ, ਉਹ ਖਾਂਦਾ ਸੀ। ਇਹ ਕਹਿੰਦੇ, "ਯਾਰ ਡੋਡੇ ਨਹੀਂ ਮਿਲਦੇ ਯਾਰ।" ਮੈਂ ਕਿਹਾ, "ਚੱਲ ਨੰਬਰ ਹੀ ਬਣਾ ਲੈਂਦੇ ਆਂ, ਇਹਨੂੰ ਡੋਡੇ ਲੱਭ ਦਈਏ।" ਮੈਂ ਇੱਕ ਭਈਏ ਨੂੰ ਪੁੱਛ ਬੈਠਾ ਉੱਥੇ, ਮੈਂ ਕਿਹਾ, "ਤੇ ਡੋਡੇ ਕਿੱਥੇ ਮਿਲਦੇ?" ਕਹਿੰਦਾ, "ਸਰਦਾਰ ਜੀ, ਉਹ ਜੂਸ ਵਾਲੀ ਰੇਹੜੀ ਹੈ ਨਾ?" ਮੈਂ ਕਿਹਾ, "ਹਾਂ ਜੀ।" ਉੱਥੋਂ ਕਹਿੰਦਾ, "ਐਂ ਮੁੜ ਜਾਣਾ, ਸਿਰੇ ਵਾਲਾ ਘਰ ਹੈ," ਕਹਿੰਦਾ, "ਪੰਜਾਬੀ ਬੰਦਾ, ਜਿੰਨੇ ਮਰਜ਼ੀ ਲੈ ਲਓ।" ਮੈਂ ਕਿਹਾ, "ਆ ਜਾ ਓਏ।" ਤੇ ਤੁਰੇ ਫਿਰਦੇ ਬਾਈ ਦੇ ਡੋਡਿਆਂ ਵਾਲਾ ਬੰਦਾ ਲੱਭਤਾ ਮੈਂ। ਕਹਿੰਦੇ, "ਆ ਚੱਲ ਗਏ, ਆ ਚੱਲ ਗਏ।" ਇੱਕ ਹੋਰ ਕੋਲੇ ਖੜਾ ਸੀ, ਉਹ ਕਹਿੰਦਾ, "ਚੰਗੇ ਹੋਏ ਪਾਈਆ ਮੈਂ ਵੀ ਲਿਆਊਂ। ਆ ਜਾ, ਆ ਜਾ, ਤੈਨੂੰ ਵੀ ਦਵਾ ਲਿਆਵਾਂ ਮੈਂ।" ਹੁਣ ਇਹਦਾ ਦਵਿੰਦਰ ਦਾ ਡੈਡੀ ਕਹਿੰਦਾ, "ਮੈਂ ਬਣਾਉਣਾ," ਉਹਦਾ ਨਾਂ ਦੇਬੂ ਸੀ, ਕਹਿੰਦਾ, "ਮੈਂ ਬਣਾਉਣਾ ਜੂਸ, ਤੁਸੀਂ ਫੜ ਲਿਓ।" ਉਹ ਤਾਂ ਜੂਸ ਬਣਾਉਣ ਲੱਗ ਗਿਆ। ਇਹ ਰਾਮ ਤੇ ਉਹ ਦੂਜਾ ਮੁੰਡਾ ਦੋਨੇ ਬਾਹਰ ਖੜ ਗਏ, ਮੈਂ ਵੜ ਗਿਆ। ਨਾ ਮੈਂ ਗੇਟ ਖੜਕਾਇਆ, ਨਾ ਲੈਣਾ ਨਾ ਦੇਣਾ। ਬਾਬਾ ਉਹਨਾਂ ਦੇ ਘਰੇ ਲੱਗਿਆ ਹੋਇਆ ਮਿਸਤਰੀ, ਤੇ ਮੇਰੇ ਅੱਜ ਵੀ ਸੀਨ ਯਾਦ ਆ, ਬੁੜੀ ਧੋਈ ਜਾਵੇ ਕੱਪੜੇ ਉਹਨਾਂ ਦੀ, ਤੇ ਉਹ ਬੈਠਾ ਮੂੰਹ ਉਹਦਾ ਪਰਾਂ ਨੂੰ। ਮੈਂ ਜਦੋਂ ਜਾ ਕੇ ਕੁਰਸੀ ਨੂੰ ਹੱਥ ਪਾਇਆ, ਜਦੋਂ ਮੇਰੇ ਵੱਲ ਐਂ ਝਾਕਿਆ, ਮੈਂ ਕੰਬਣ ਹੀ ਲੱਗ ਗਿਆ। ਮੁੱਛਾਂ ਉਹਦੀਆਂ ਗੋਲ, 8 ਫੁੱਟ ਦਾ ਬੰਦਾ ਬੈਠਾ। ਕਹਿੰਦਾ, "ਹਾਂ, ਕੀ ਹੈ?" ਮੈਥੋਂ ਤਾਂ ਬੋਲਿਆ ਨਾ ਜਾਵੇ, ਕੀ ਹੈ। ਮੈਂ ਕਿਹਾ, "ਇਹ ਡੋਡੇ ਵੇਚਣ ਵਾਲਾ ਤਾਂ ਲੱਗਦਾ ਨਹੀਂ।" ਉਹਨੂੰ ਮੈਂ ਇੱਕ ਹੁੰਦਾ ਉਦੋਂ ਆਏਂ ਸੀ, ਮੈਂ ਤੂੰ ਵੇਖੀ ਮੇਰੇ ਫੋਟੋ, ਮੈਂ ਲੱਗਦਾ ਐਵੇਂ ਪੁਲਿਸ ਵਾਲਾ ਹੁੰਦਾ ਨਾ। ਮੈਂ ਕਿਹਾ, "ਪੁਲਿਸ ਵਾਲਾ ਲੱਗਦਾ, ਪੰਜਾਬ ਤੋਂ ਆਇਆ ਜਾਂ ਕੋਈ ਗੜਬੜ ਹੈ।" ਕਹਿੰਦਾ, "ਬੋਲ, ਕਿਵੇਂ ਆ?" ਮੈਂ ਕਿਹਾ, "ਜੀ ਡੋਡੇ ਲੈਣ ਆਇਆ।" "ਆ ਦਿੰਨੇ ਆਂ," ਕਹਿੰਦਾ। ਉਹਨੂੰ ਕਹਿੰਦਾ, ਮੈਂ ਘਰ ਵਾਲੀ ਨੂੰ ਕਹਿੰਦਾ, "ਫੜਾਈਂ ਰਫਲ, ਇਹਨੂੰ ਦੇਵਾਂ ਭੁੱਕੀ।" ਮੈਂ ਕਿਹਾ, "ਰਫਲ ਦੀ ਤਾਂ ਲੋੜ ਹੀ ਨਹੀਂ।" ਮੈਨੂੰ ਕਹਿੰਦਾ, "ਲੈ ਲਓ।" ਮੈਂ ਭੱਜ ਲਿਆ। ਮੈਂ ਉਹਨਾਂ ਨੂੰ ਬਾਹਰਲਿਆਂ ਨੂੰ ਪਹਿਲਾਂ ਹੀ ਕਹਿੰਦਾ, ਮੈਂ ਕਿਹਾ, "ਭੱਜ ਲਓ ਓਏ।" ਉਹ ਮਗਰਲੇ ਪਾਸੇ ਜੰਗਲ ਹੀ ਸੀ ਇੱਧਰ ਦੀ, ਤੇ ਉਧਰ ਸੀ ਖੱਡੇ, ਘਾਹ ਨਾਲ ਬਰਾਬਰ ਹੀ ਸੀ ਕੰਮ। ਤੇ ਉਧਰੋਂ ਉਹਨੇ ਜਦੋਂ ਘਰ ਵਾਲੀ ਏਡੀ ਕਮਲੀ ਸਿੱਧਰੀ, ਉਹ ਰਫਲ ਲੈਣ ਗੋਲੀ ਵਾਂਗੂ ਗਈ ਯਾਰ। ਵੀ ਦੱਸ ਤੂੰ ਤਾਂ ਚੱਲ ਸ਼ਰਮ ਮੰਨ, ਇਹਨੇ ਤਾਂ ਕਹਿਤਾ, ਇਹ ਬੰਦਾ ਮਰਾਉਣਾ ਸਭ ਕੇ। ਉਧਰੋਂ ਜਦੋਂ ਮੈਂ ਭੱਜਿਆ, ਮਿਸਤਰੀ ਨੂੰ ਕਹਿੰਦਾ, "ਕੁੰਡਾ ਲਾ ਲਾ ਕੁੰਡਾ।" ਮਿਸਤਰੀ ਗੇਟ ਵੱਲ ਨੂੰ, ਮੈਂ ਤਾਂ ਕੰਧੋਲੀ ਵੇਖੀ, ਕੰਧੋਲੀ ਤੋਂ ਦੀ ਕੰਧ ਤੇ ਮੈਂ ਮਾਰੀ ਛਾਲ, ਭੱਜ ਲਿਆ। ਬਾਹਰ ਕੋਈ ਨਾ, ਬਾਹਰਲੇ ਦਾ ਜਦੋਂ ਮੈਂ ਵੇਖਿਆ ਇੱਧਰ ਦੀ, ਰਾਮ ਦਾ ਟਾਪੂ ਲੱਗਿਆ, ਦੇਖਿਆ ਮੈਂ ਲੱਤਾਂ ਤਾਂ ਸੈਟਾਂ ਕਿਉਂ ਚ ਖੱਡੇ ਸੀ। ਉੱਠ ਕੇ ਮੈਂ ਕਿਹਾ, "ਆਈਂ ਭੱਜਦਾ ਚੱਲ।" ਮੈਂ ਕਿਹਾ, "ਇਹਦੀ ਮਾਰ ਚ ਨਾ ਆਈਂ।" ਮੈਂ ਤਾਂ ਫਿਰ ਸਿੱਧਾ ਹੀ ਭੱਜ ਲਿਆ ਸੜਕੇ ਸੜਕ ਸਿੱਧਾ, ਉਹ ਗਲੀ ਸੀ। ਮੂਹਰੇ ਦੇਬੂ ਖੜਾ, ਕਹਿੰਦਾ, "ਆ ਜਾ ਜੂਸ ਪੀਣ।" ਮੈਂ ਲਫੇੜਾ, ਮੈਂ ਤੈਨੂੰ ਜੂਸ ਹੀ ਦਾ ਮਗਰ ਗੋਲੀ ਆਉਂਦੀ। ਮੈਂ ਕਿਹਾ, ਮੈਂ ਤਾਂ ਚੜ੍ਹ ਗਿਆ ਸੜਕ। ਮੈਂ ਕਹਿੰਦਾ ਜਿਹੜਾ ਰਾਮ ਦੇ ਨਾਲ ਦਾ ਸੀ, ਮੈਨੂੰ ਉੱਥੋਂ ਜੋ ਸੜਕ ਚੜ੍ਹਿਆ, ਮੈਨੂੰ ਉਹ ਵੀ ਦਿਸੇ, ਉਹਦਾ ਪਰਨਾ ਐਂ ਉੱਡੇ। ਮੈਂ ਕਿਹਾ, "ਕੰਜਰ ਦੇ ਦੀਆਂ ਸਪੀਡਾਂ ਹੀ ਬਹੁਤ ਆ।" ਤੇ ਮੈਂ ਜਦੋਂ ਉੱਥੇ ਆਏ, ਮੈਂ ਕਿਹਾ, "ਬਾਬਾ, ਤੂੰ ਬਹੁਤ ਭੱਜਦਾ।" ਮੈਨੂੰ ਕਹਿੰਦਾ, "ਨਹੀਂ ਨਹੀਂ, ਮੈਥੋਂ ਤਾਂ ਬਹੁਤ ਘੱਟ ਭੱਜਿਆ ਗਿਆ।" ਮੈਂ ਕਿਹਾ, "ਤੇਰਾ ਪਰਨਾ ਉੱਡਦਾ ਸੀ ਹਵਾ ਦਾ।" ਮੈਂ ਕਿਹਾ, "ਤੂੰ ਕਿੱਥੋਂ ਦੇਖ ਲਿਆ?" ਮੈਂ ਕਿਹਾ, "ਮੈਂ ਵੀ ਉੱਤੇ ਹੀ ਚੜ੍ਹਿਆ ਤੁਰਿਆ ਆਉਂਦਾ ਸੀ।" ਮੈਂ ਕਿਹਾ, "ਜੂਸ ਵਾਲਾ ਤਾਂ ਬਹੁਤ ਪਿੱਛੇ ਰਹਿ ਗਿਆ।"